ਤੁਸੀਂ ਦੇਖ ਰਹੇ ਹੋ ਏਪੀ ਨਿਊਜ਼, ਮੈਂ ਹਾਂ ਮੁਖਤਾਰ ਸਿੰਘ। ਏਪੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਦਿੱਲੀ ਦੇ ਸਿੰਘੂ ਬਾਰਡਰ ਤੇ ਪਹੁੰਚੇ ਹਾਂ, ਜਿੱਥੇ ਮੋਦੀ ਸਰਕਾਰ ਵੱਲੋਂ ਬਣਾਏ ਗਏ ਕਾਲੇ ਕਾਨੂੰਨਾਂ ਖਿਲਾਫ ਦੇਸ਼ ਭਰ ਦੇ ਕਿਸਾਨ ਅਤੇ ਮਜ਼ਦੂਰਾਂ ਨੇ ਸੰਘਰਸ਼ ਕਰ ਰਹੇ ਹਨ, ਅੰਦੋਲਨ ਕਰ ਰਹੇ ਹਨ। ਉਹਨਾਂ ਕਾਨੂੰਨਾਂ ਨੂੰ ਰੱਦ ਕਰਾਉਣ ਵਾਸਤੇ ਠੰਡੀਆਂ ਰਾਤਾਂ ਸੜਕਾਂ ਤੇ ਕੱਟ ਰਹੇ ਹਨ। ਹਰ ਮੁਸ਼ਕਲਾਂ ਦਾ ਮੁਕਾਬਲਾ ਕਰਦੇ ਹੋਏ ਇੱਥੇ ਆਪਣੇ ਪੂਰੇ ਸੰਘਰਸ਼ ਨੂੰ ਸਿਖਰਾਂ ਤੇ ਲੈ ਕੇ ਗਏ ਹਨ ਔਰ ਇਹਨਾਂ ਦਾ ਕਹਿਣਾ ਹੈ ਕਿ ਅਸੀਂ ਜਦ ਤੱਕ ਇਹ ਕਾਨੂੰਨ ਰੱਦ ਨਹੀਂ ਹੁੰਦੇ, ਅਸੀਂ ਇੱਥੇ ਹੀ ਡੇਰੇ ਲਾ ਕੇ ਬੈਠਾਂਗੇ, ਵਾਪਸ ਨਹੀਂ ਜਾਂਦੇ। ਇੱਥੋਂ ਦੇ ਤੁਹਾਨੂੰ ਦਿਖਾ ਰਹੇ ਹਾਂ ਕਿਵੇਂ ਜਿਹੜੇ ਕਿਸਾਨ ਜਥੇਬੰਦੀਆਂ ਦੇ ਔਰ ਨਿਹੰਗ ਸਿੰਘ ਜਥੇਬੰਦੀਆਂ ਦੇ ਹੋਰ ਵੀ ਵੱਖ-ਵੱਖ ਜਥੇਬੰਦੀਆਂ ਵੱਲੋਂ ਕੀ ਕੀ ਉਪਰਾਲੇ ਕੀਤੇ ਜਾ ਰਹੇ ਹੈ, ਕਿਵੇਂ ਅਰਦਾਸ ਬੇਨਤੀਆਂ ਕੀਤੀਆਂ ਜਾ ਰਹੀਆਂ ਹਨ, ਕਿੱਦਾਂ ਇਹਨਾਂ ਨੂੰ ਸੁੱਖ ਸਹੂਲਤਾਂ ਦੇ ਇੰਤਜ਼ਾਮ ਇੱਥੇ ਕੀਤੇ ਜਾ ਰਹੇ ਹਨ। ਇਹ ਸਾਰੀਆਂ ਚੀਜ਼ਾਂ ਅਸੀਂ ਤੁਹਾਨੂੰ ਸਿੰਘੂ ਬਾਰਡਰ ਤੋਂ ਦਿਖਾ ਰਹੇ ਹਾਂ। ਆਓ ਅਸੀਂ ਦੇਖਦੇ ਹਾਂ ਕਿਵੇਂ ਸਿੱਖ ਜਥੇਬੰਦੀਆਂ ਜਿਹੜੀਆਂ ਉਹ ਆਪਣਾ ਅਰਦਾਸ ਬੇਨਤੀਆਂ ਕਰ ਰਹੇ। ਇੱਧਰ ਦਿਖਾਓ ਜੀ।
ਦੀਆਂ ਚੜ੍ਹਦੀਆਂ ਕਲਾਂ ਬਖਸ਼ਣੀਆਂ ਮਹਾਰਾਜ, ਸਾਰਿਆਂ ਦੇ ਵਿੱਚ ਆਪਸੀ ਪ੍ਰੇਮ ਪਿਆਰ ਬਖਸ਼ਣਾ ਮਹਾਰਾਜ, ਮਨ ਨੂੰ ਹਮੇਸ਼ਾ ਚੜ੍ਹਦੀਆਂ ਕਲਾਂ 'ਚ ਰੱਖਣਾ ਮਹਾਰਾਜ, ਖਾਲਸੇ ਨੂੰ ਜਿੱਤ ਬਖਸ਼ਣੀ ਮਹਾਰਾਜ। ਮਹਾਰਾਜ ਜੋ ਖਾਲਸਾ ਜਬਰ ਅਤੇ ਜ਼ੁਲਮ ਦੇ ਵਿੱਚ ਮਹਾਰਾਜ ਅੜੇ ਤੇ ਮਹਾਰਾਜ ਫਿਰ ਜਿੱਤ ਪ੍ਰਾਪਤ ਕਰੇ ਮਹਾਰਾਜ। ਆਪ ਜੀ ਦੇ ਬਖਸ਼ਿਆਂ ਖਜ਼ਾਨਿਆਂ ਦੇ ਲੰਗਰ ਅਤੁੱਟ ਵਰਤ ਰਹੇ ਹਨ ਮਹਾਰਾਜ।
ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿਵੇਂ ਵੀਰਾਂ ਵੱਲੋਂ, ਬੀਬੀਆਂ ਭੈਣਾਂ ਵੱਲੋਂ ਲੰਗਰ ਤਿਆਰ ਕੀਤਾ ਜਾ ਰਿਹਾ ਹੈ। ਬੜੀ ਹੀ ਸ਼ਰਧਾ ਭਾਵਨਾ ਨਾਲ ਇਹਨਾਂ ਵੱਲੋਂ ਇਹ ਸੇਵਾ ਕੀਤੀ ਜਾ ਰਹੀ ਹੈ। ਆਸ-ਪਾਸ ਦਿੱਲੀ, ਹਰਿਆਣਾ, ਹੋਰ ਆਸ-ਪਾਸ ਦੇ ਰਾਜਾਂ ਵੱਲੋਂ ਇਹਨਾਂ ਨੂੰ ਹਰ ਜ਼ਰੂਰਤ ਦਾ ਸਮਾਨ, ਲੰਗਰ ਦੇ ਵਿੱਚ ਵਰਤੋਂ ਆਉਣ ਵਾਲੀਆਂ ਮਸ਼ੀਨਾਂ, ਆਟਾ ਗੁੰਨ੍ਹਣ ਵਾਲੀਆਂ ਮਸ਼ੀਨਾਂ ਜਾਂ ਹੋਰ ਵੀ ਕਿਸੇ ਕਿਸਮ ਦੇ ਭਾਂਡੇ, ਬਰਤਨ, ਲੰਗਰ ਰਸਦਾਂ ਜਿਹੜੀਆਂ ਹੈ ਉਹ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ। ਇਹਨਾਂ ਤੋਂ ਆ ਕੇ ਪੁੱਛਿਆ ਜਾ ਰਿਹਾ ਹੈ, ਜਿਹੜੀ ਚੀਜ਼ ਇਹ ਆਪਣੀ ਜ਼ਰੂਰਤ ਦੱਸਦੇ ਹਨ, ਇਸ ਚੀਜ਼ ਦੀ ਲੋੜ ਹੈ, ਉਹ ਆਸ-ਪਾਸ ਦੇ ਰਾਜਾਂ ਦੇ ਵਿੱਚੋਂ ਜਿਹੜੇ ਹੈ ਬੜੀ ਸ਼ਰਧਾ ਨਾਲ ਸਾਰੇ ਹੀ ਸੇਵਾ ਕਰ ਰਹੇ ਹਨ। ਇੱਥੇ ਆਏ ਹੋਏ ਲੋਕਾਂ ਦੇ ਵੀ ਤੁਹਾਨੂੰ ਵਿਚਾਰ ਸੁਣਾਉਂਦੇ ਹਾਂ।
ਮੇਰਾ ਨਾਮ ਅੰਮ੍ਰਿਤਪਾਲ ਸਿੰਘ, ਡਿਸਟ੍ਰਿਕਟ ਮਾਨਸਾ, ਵਿਲੇਜ ਰਮਦਿੱਤੇ ਵਾਲਾ ਜੀ। ਮੈਂ ਪੁਲਿਸ ਮੁਲਾਜ਼ਮ ਹਾਂ, ਪੰਜਾਬ ਪੁਲਿਸ ਵਿੱਚ ਡਿਊਟੀ ਕਰਦਾ। ਤੁਹਾਨੂੰ ਪਤਾ ਹੀ ਹੈ ਵੀ ਡਿਊਟੀ ਵਿੱਚ ਟਾਈਮ ਮਿਲਦਾ ਨਹੀਂ ਆਪਦੇ ਘਰ ਦੇ ਕੰਮਾਂ ਲਈ ਵੀ। ਆਪਣੇ ਘਰ ਦੇ ਕੰਮ ਛੱਡ ਕੇ ਆਪਣੇ ਭੈਣਾਂ ਭਰਾਵਾਂ, ਮਾਂ ਪਿਓ ਲਈ ਧਰਨੇ ਤੇ ਪਹੁੰਚਿਆ ਜੀ। ਜੱਜ ਕੇ ਹਾਜ਼ਰੀ ਨਿਭਾ ਰਿਹਾ, ਇਹਨਾਂ ਕਿਸਾਨਾਂ ਨਾਲ ਆ। ਛੱਬੀ ਨੂੰ ਦਿੱਲੀ ਨੂੰ ਕੂਚ ਕਰਾਂਗੇ ਨਾਲ।
ਓਕੇ ਜੀ, ਧੰਨਵਾਦ।
ਬਾਈ ਠੱਠੀ ਭਾਈ ਤੋਂ ਆਏ ਵੀਰ ਜੀ ਅਸੀਂ, ਰਾਮ ਸਿੰਘ ਲੋਧੀ ਸਰਪੰਚ ਠੱਠੀ ਭਾਈ ਜੀ।
ਹਾਂਜੀ।
ਸਾਡਾ ਵੀਰ ਜੀ ਪੰਪ ਆ ਪੈਟਰੋਲ ਪੰਪ, ਜਦੋਂ ਆਪ- ਆਪਣਾ ਕਿਸਾਨਾਂ ਦਾ ਚੱਲਿਆ ਆਹ ਪ੍ਰੋਗਰਾਮ ਚੱਲਿਆ ਕਿਸਾਨਾਂ ਦਾ, ਅਸੀਂ ਦੋ ਹਜ਼ਾਰ ਤੇਲ ਫ੍ਰੀ ਪਾਉਣੇ ਪੰਪ ਤੋਂ ਜੀ। ਕਿੰਨਾ ਚਿਰ ਸਾਡਾ ਮੋਰਚਾ ਚੱਲੂਗਾ, ਓਨਾ ਚਿਰ ਸਾਡਾ ਤੇਲ ਦੀ ਸੇਵਾ ਸਾਡੀ ਫ੍ਰੀ ਹੋਊਗੀ ਜੀ।
ਹਾਂਜੀ।
ਤੇ ਗੱਡੀਆਂ ਵੀ ਮੇਰੇ ਕੋਲ ਕਲਗੀਧਰ ਬੱਸ ਆ, ਗਿਆਰਾਂ ਬੱਸਾਂ ਮੇਰੇ ਕੋਲ ਕਲਗੀਧਰ ਆ, ਇੱਕ ਬੱਸ ਮੇਰੀ ਫ੍ਰੀ ਲਾਈ ਵੀ ਜੀ। ਸੀਟਾਂ ਸੀਟਾਂ ਖੋਲ੍ਹੀਆਂ ਵਾਂ ਤੇ ਗੱਦੇ ਵਿਛਾਏ ਹੋਏ ਆ, ਠੀਕ ਹੈ ਜੀ। ਤੇ ਬਸ ਸੇਵਾ ਹੀ ਕਰਨੀ ਲੋਕਾਂ ਦੀ ਬਸ। ਇੱਕ ਗੱਡੀ ਮੇਰੀ ਆਈ ਨਹੀਂ ਬੰਦੀ ਨਹੀਂ ਤੇ ਬੰਦੇ ਮੈਂ ਉਹ ਪ- ਲੈ ਜਾਂਦਾ ਸਮਝ ਲਓ, ਤੇ ਬਾਕੀ ਬੰਦੇ ਮੈਂ ਲੈ ਆਉਣਾ ਜੀ। ਇਹ ਕੰਮ ਬਾਈ ਆਪਣਾ ਬਸ ਇੰਨਾ ਹੀ ਹੈ ਜੀ, ਬਹੁਤ ਮਿਹਰਬਾਨੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸੇਵਾਦਾਰ ਹਾਂ ਬਾਬੇ ਜਗਤਾਰ ਸਿੰਘ ਤਰਨਤਾਰਨ ਵਾਲਿਆਂ ਦੇ। ਉਹਨਾਂ ਦੀ ਹੁਣ ਤੋਂ ਨਹੀਂ, ਸ਼ੁਰੂ ਤੋਂ ਉਹਨਾਂ ਨੂੰ ਤਿੰਨ ਮਹੀਨੇ ਤੇ ਦਸ ਦਿਨ ਹੋ ਗਿਆ। ਜਿੱਦਾਂ ਪਹਿਲੇ ਸਟੇਸ਼ਨ ਬੰਦ ਸੀਗਾ, ਉੱਥੇ ਟੋਲ ਬੰਦ ਸੀਗੇ, ਉੱਥੇ ਦੋ ਪੰਪ ਆ ਉਹ ਬੰਦ ਸੀਗੇ, ਉੱਥੇ ਉਦੋਂ ਦੀ ਇਹਨਾਂ ਦੀ ਰਹਿਣ 'ਚ ਹੀ ਇੱਥੇ ਜੋ ਪ੍ਰਸ਼ਾਦੇ ਪਾਣੀ ਦਾ, ਜਿਸ ਤਰ੍ਹਾਂ ਇੱਥੇ ਵੇਖੋ ਦੇਸੀ ਘਿਓ ਦੇ ਜਲੇਬ ਚੱਲਣ ਡੇ ਆ, ਉੱਥੇ ਵੀ ਖੀਰ, ਜਿੱਦਾਂ ਤਿੰਨ ਟਾਈਮ ਲੰਗਰ, ਸਵੇਰੇ ਦਲੀਆ ਬਾਬੇ ਦੇਸੀ ਘਿਓ 'ਚ ਬਣਾ ਦੇ ਬਣਾ ਕੇ ਲਿਆਉਂਦੇ ਸੀ। ਭਾਵੇਂ ਇਕੱਠਾ ਤੇ ਬਾਬਿਆਂ ਹੀ ਕੀਤਾ ਹੁੰਦਾ ਨਾ ਸੰਗਤ ਦਾ ਹੀ। ਇਹਨਾਂ ਬਾਬੇ ਆਪਣੀ ਉਹਨਾਂ ਦੀ ਤਰਨਤਾਰਨ ਬਾਬੇ ਜਗਤਾਰ ਸਿੰਘ ਦੀ ਸਹਿਯੋਗ 'ਚ ਉਦੋਂ ਦਾ ਇਹਨਾਂ ਦਾ ਚੱਲਣ ਡਿਆ।
ਸੇਵਾ ਕਦੋਂ ਤੱਕ ਚੱਲ ਜਾਰੀ ਰਹੂਗੀ?
ਇਹਦੇ ਜਾਰੂ ਜੀ, ਜਿੰਨਾ ਚਿਰ ਮੋਦੀ ਸਰਕਾਰ ਨਹੀਂ ਮੰਨਦੀ ਤੇ ਇਹਦੇ ਲਗਾਤਾਰ ਜਾਰੀ ਰਹੂ। ਇਹਦੇ ਅਣਸਮੇਂ ਵਾਸਤੇ ਆ ਇਹ, ਸੰਤ ਅਣਮਿੱਥੇ ਸਮੇਂ ਵਾਸਤੇ ਕੋਈ ਸੰਤਾਂ ਤੇ ਕੋਈ ਗੁਰ ਇਮਾਰਤਾਂ ਬਣਾਉਣ ਲਈ ਇਹਨਾਂ ਦਾ ਹੁੰਦਾ ਤੇ ਕੋਈ ਕੋਈ ਪ੍ਰਸ਼ਾਦਾ ਸ਼ਾਦੂ।
ਅਣਮਿੱਥੇ ਸਮੇਂ ਬਾਅਦ।
ਜਿੱਦਾਂ ਇੱਥੇ ਵੇਖੋ ਪਹਿਲੇ ਦਿਨ ਤੇ ਇਹਨਾਂ ਦਾ ਦੋ ਵਾਰ ਇਹਨਾਂ ਦੀ ਗੱਡੀ ਲੈ ਕੇ ਗਈ ਸ਼ੰਭੂ ਬਾਰਡਰ ਤੇ। ਪਹਿਲੇ ਜਦੋਂ ਚਾਲੂ ਨਾਕਾ ਤੋੜਿਆ ਉੱਥੇ ਵੀ ਗਿਆ, ਇੱਥੇ ਵੀ ਇਹਨਾਂ ਦੀ ਗੱਡੀ ਨਾਲ ਹੀ ਹੁੰਦੀ ਰਹੀ ਆ, ਦੁੱਧ ਵੀ ਪ੍ਰਸ਼ਾਦ ਪ੍ਰਸ਼ਾਦਾ ਪਾਣੀ ਲੈ ਕੇ ਆਉਂਦੀ ਰਹੀ ਆ। ਤੇ ਇਹਨਾਂ ਦੇ ਤਾਂ ਸਹਿਯੋਗ ਲੋਕਾਂ ਨੂੰ ਵੀ ਕੋਈ ਭੁੱਖਾ ਵੀ ਨਾ ਰਹੇ, ਤੇ ਉਹਨਾਂ ਦੀ ਇਹਨਾਂ ਦੀ ਸਹਿਯੋਗ ਨਾਲ ਹੀ ਸਭ ਕੁਝ। ਇੱਥੇ ਵੀ ਤੁਸੀਂ ਵੇਖ ਲਓ ਜਿਉਂ ਦਾ ਚੱਲਣ ਡਿਆ ਆ, ਦੇਸੀ ਘਿਓ ਦੇ ਜਲੇਬ ਚੱਲਣ ਡੇ ਆ, ਕਿਸੇ ਦਿਨ ਗਜਰੇਲਾ ਬਣਾ ਕੇ ਲੈ ਆਉਂਦੇ ਆ, ਕਿਸੇ ਦਿਨ ਖੀਰ ਹੁੰਦੀ ਆ। ਇਹ ਤਾਂ ਉਹਨਾਂ ਦੇ ਸਹਿਯੋਗ ਨਾਲ ਹੀ ਆ ਨਾ, ਹੈ ਤੇ ਸੰਗਤ ਦੀ ਸਹਿਯੋਗ ਆ। ਪਹਿਲੇ ਤੇ ਲਿਆਉਣਾ ਪਿਆ, ਹੁਣ ਤੇ ਹਰਿਆਣੇ ਦੀ ਤੇ ਇੱਥੇ ਦੀ ਜਿਹੜੀ ਦਿੱਲੀ ਦੀ ਵੀ ਆ ਕਮੇਟੀ ਤੋਂ ਬਗੈਰ ਵੀ ਜਿਹੜੇ ਲੋਕ ਆ ਇੱਥੇ ਆਉਂਦੇ ਆ ਤੇ ਉਹ ਵੀ ਬੜੀ ਬੜਾ ਸਹਿਯੋਗ ਦਿੰਦੇ ਆ।
ਠੀਕ ਹੈ ਜੀ।
ਠੀਕ ਆ ਜੀ। ਇਹ ਤਾਂ ਮਨ ਬਣਾ ਕੇ ਲੋਕ ਤੁਰੇ ਆ। ਇੱਥੇ ਹੁਣ ਪਠਾਨਕੋਟ ਤੋਂ ਮੈਨੂੰ ਦੋ ਗੱਡੀਆਂ ਬੱਸਾਂ ਆਈਆਂ, ਹੁਣ ਮਿਲ ਕੇ ਗਏ ਆ। ਹੁਣ ਤੇ ਵੇਖੋ ਅੱਗੇ ਤੇ ਹੀ ਵੀ ਸ਼ਾਇਦ ਕੋਈ ਮੋਦੀ ਮੰਨ ਜੂ, ਹੁਣ ਤੇ ਮਾਈਆਂ ਵੀ ਬਿਲਕੁਲ ਤਿਆਰ ਆ, ਉਹ ਵੀ ਆਉਣ ਨੂੰ। ਜਿਸ ਤਰ੍ਹਾਂ ਹੁਣ ਇਹਨਾਂ ਜੇ ਨਾ ਛੱਬੀ ਜਨਵਰੀ ਤੋਂ ਕੋਈ ਹੱਲ ਕੀਤਾ, ਇਹ ਤਾਂ ਵੇਖੋ ਬੀਬੀਆਂ ਵੀ ਬੜੀਆਂ ਆਉਣੀਆਂ। ਲੋਕਾਂ ਮਨ ਬਣਾਇਆ ਵੀ ਜਿੰਨਾ ਚਿਰ ਨਾ ਸਾਡੀ ਜਿੱਤ ਹੋਈ, ਲੋਕਾਂ ਘਰ ਨੂੰ ਵਾਪਸ ਜਾਣਾ ਹੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।